ਬਿਲਕੁਲ, ਇਹ ਗੱਲ ਤਾਂ ਹੈਗੀ ਡਾਕਟਰ ਸਾਹਿਬ, ਜਿੰਨੇ ਸਵਾਸ ਆਪ ਨੂੰ ਲਿਖ ਦਿੱਤੇ ਆ ਗੁਰੂ ਸਾਹਿਬ ਨੇ, ਉਹ ਕੰਪਲੀਟ ਕਰਨੇ ਹੀ ਆ।
ਔਰ ਇੱਕ ਹੋਰ ਚੀਜ਼ ਮੈਂ ਵਿੱਚ ਹੀ ਇੰਟਰਰਪਟ ਕਰ ਰਿਹਾ ਤੁਹਾਨੂੰ ਕਿ ਆਪਾਂ ਇੱਕ ਸਾਹ ਦਾ ਮੈਂ ਟਿਪ ਦੱਸ ਰਿਹਾ ਕਿ ਆਪਾਂ ਸਾਰੇ ਚੈੱਕ ਕਰੀਏ ਵੀ ਆਪਾਂ ਸਾਹ ਲੈਂਦੇ ਕਿਵੇਂ ਆ। ਆਪਾਂ ਸਾਹ ਲੈਂਦੇ ਆ, ਸਾਹ ਲੈਂਦੇ ਆ ਤਾਂ ਪੇਟ ਅੰਦਰ ਜਾਂਦਾ। ਚੈੱਕ ਕਰੋ ਜੀ ਸਾਰੇ ਜਣੇ, ਸਾਹ ਲੈ ਕੇ ਦੇਖੋ, ਪੇਟ ਤੁਹਾਡਾ ਅੰਦਰ ਜਾ ਰਿਹਾ, ਜਦ ਕਿ ਸਾਹ ਲੈਂਦੇ ਸਮੇਂ ਪੇਟ ਬਾਹਰ ਆਉਣਾ ਚਾਹੀਦਾ। ਦੇਖੋ, ਇਹ ਲੰਬੇ ਸਾਹ ਲੈਣ ਦੀ ਪ੍ਰਕਿਰਿਆ ਹੈ। ਤਾਂ ਲੰਗਸ ਦੇ ਅੰਦਰ ਐਲਵੋਲਾਈਜ਼ ਹੁੰਦੇ ਆ, ਜਿਹਨੂੰ ਗੁਬਾਰੇ ਕਹਿੰਦੇ ਆ।
ਮੈਂ ਵੀ ਬੈਠਾ ਬੈਠਾ ਟਰਾਈ ਕਰ ਰਿਹਾ ਸੀ।
ਤੁਸੀਂ ਦੇਖ ਰਹੇ ਹੋ ਨਾ, ਤਾਂ ਮਤਲਬ ਇਹ 90% ਇਦਾਂ ਜੀ, ਕੋਈ ਚੈੱਕ ਹੀ ਨਹੀਂ ਕਰਦਾ। ਸਾਹ ਲੈਂਦਾ, ਪੇਟ ਅੰਦਰ ਜਾਂਦਾ, ਜਦ ਕਿ ਸਾਹ ਲੈਣਾ ਪੇਟ ਬਾਹਰ ਆਉਣਾ ਚਾਹੀਦਾ। ਹਜੇ ਵੀ ਤੁਹਾਡਾ ਅੰਦਰ ਗਿਆ।
ਨਹੀਂ, ਮੈਂ ਉਹੀ ਮੈਂ ਕਰਕੇ ਦੇਖਿਆ ਹੁਣ।
ਤਾਂ ਇਹ ਅਭਿਆਸ ਕਰੀਏ ਆਪਾਂ, ਤੁਹਾਡਾ ਪੇਟ ਬਾਹਰ ਆਉਣਾ ਚਾਹੀਦਾ ਹੈ ਜਦੋਂ ਸਾਹ ਲੈਣਾ, ਕਿਉਂਕਿ ਲੰਗਸ ਦੇ ਅੰਦਰ ਐਲਵੋਲਾਈਜ਼ ਹੁੰਦੇ ਆ, ਜਿਹਨੂੰ ਗੁਬਾਰੇ ਕਹਿੰਦੇ ਆ। ਉਹ ਫੁੱਲਦੇ ਆ ਤਾਂ ਬਲੱਡ ਸਰਕੂਲੇਸ਼ਨ, ਇੰਪਿਓਰ ਬਲੱਡ ਆਂਦਾ ਹਾਰਟ ਤੋਂ, ਉਹ ਪਿਓਰ ਕਰਕੇ, ਆਕਸੀਜਨ ਸਾਡੇ ਬਲੱਡ ਦੇ ਵਿੱਚ ਹੁੰਦਾ, ਉਹ ਪਿਓਰ ਕਰਕੇ ਫਿਰ ਹਾਰਟ ਨੂੰ ਜਾਂਦਾ, ਫਿਰ ਹਾਰਟ ਸਾਫ਼ ਖੂਨ ਭੇਜਦਾ। ਕੰਮ ਸਾਰਾ ਹਾਰਟ ਤੇ ਲੰਗਸ ਦਾ ਹੀ ਹੈ।
ਲੰਗਸ ਦਾ ਹੀ।
ਸਾਰੀ ਉਹਦੇ ਸਿਰ ਤੇ ਗੇਮ ਚੱਲਦੀ ਹੈ। ਤਾਂ ਲੰਬੇ ਸਾਹ ਲਵਾਂਗੇ ਤਾਂ ਸਾਡੇ ਹਾਰਟ ਦੀ ਪਿਊਰੀਫਿਕੇਸ਼ਨ ਜਲਦੀ ਹੋਏਗੀ, ਮਤਲਬ ਲੰਗਸ ਦੀ ਜ਼ਿਆਦਾ ਸਟੈਮਿਨਾ ਬਣੇਗਾ ਔਰ ਲੰਗਸ ਦੇ ਰੋਗ ਘੱਟ ਹੋਣਗੇ।